ਟਰੀਟਮੈਂਟ ਕਰਦੇ ਆ ਜਿਵੇਂ ਇਹਨਾਂ ਨੂੰ ਮਤਲਬ ਜੇ ਸਕਿਨ ਪ੍ਰੋਬਲਮ ਹੋ ਜਾਂਦੀ ਹੈ ਤੇ ਹੋਰ ਬਿਮਾਰ ਹੋ ਜਾਂਦੇ ਆ ਫਿਰ ਕਈ ਬੱਚੇ ਮਤਲਬ ਇੰਨੀ ਇਹ ਜੀ ਕੰਡੀਸ਼ਨ ਚ ਆ ਜਾਂਦੀ ਹੈ ਇੱਕ ਪਾਰਗੋ ਬਿਮਾਰੀ ਇਹਨਾਂ ਨੂੰ ਲੱਗ ਜਾਂਦੀ ਛੋਟੇ ਬੱਚਿਆਂ ਨੂੰ ਮੈਂ ਖੁਦ ਵੀ ਆਪਦੇ ਘਰੇ ਪੰਜ ਪੰਜ ਬੱਚੇ ਰੱਖੇ ਆ ਰੈਸਕਿਊ ਕਰਕੇ ਲੈ ਕੇ ਜਾਂਦੀ ਆ ਜਦੋਂ ਠੀਕ ਹੋ ਜਾਂਦੇ ਐਕਸੀਡੈਂਟ ਦੇ ਇਹਨਾਂ ਦੇ ਲੱਗ ਟੁੱਟ ਜਾਂਦੇ ਨੇ ਛੋਟੇ ਬੱਚਿਆਂ ਦੇ ਉਹ ਵੀ ਇੱਥੇ ਬੱਚੇ ਹੈਗੇ ਨੇ ਜਿਹੜੇ ਇੱਕਦਮ ਵਧੀਆ ਤੁਹਾਨੂੰ ਸਾਰੇ ਦੇਖ ਲਓ ਅਸੀਂ 10 ਵਜੇ ਸ਼ੁਰੂ ਕਰਦੇ ਹਾਂ ਬਣਾਣਾ ਇਹ ਕਟੋ-ਕਟ 11:30 ਵਜੇ ਤੱਕ ਤਿਆਰ ਹੁੰਦਾ ਜੀ ਫਿਰ ਉਸ ਤੋਂ ਬਾਅਦ ਠੰਡਾ ਕਰਨਾ ਪੈਂਦਾ ਸਾਰਾ ਕੁਝ ਕਰਕੇ ਫਿਰ ਸ਼ਾਮ ਨੂੰ 5 ਵਜੇ ਇਹ ਪੈਂਦਾ ਹੈ ਸਰ ਮੈਨੂੰ ਘਟੋ ਘਟ 25 ਕਿਲੋ ਰਾਈਸ ਰੋਜ਼ ਦੇ ਬੰਦਦੇ ਨੇ ਮੇਰੇ ਠੀਕ ਹੈ ਜੀ ਤੇ ਹਾਂਜੀ ਤੇ ਬਾਕੀ ਦੁੱਧ ਵਗੈਰਾ ਹੁੰਦਾ 3 ਤਿੰਨ ਲੀਟਰ ਦੁੱਧ ਹੁੰਦਾ ਰੋਟੀ ਵਗੈਰਾ ਆਉਂਦੀ ਹੈ ਇਹਨਾਂ ਦੀ ਘਰੇ ਜਿਹੜੇ ਸੀ ਡੌਗ ਆ ਉਹ ਵੀ ਰੋਟੀ ਖਾਂਦੇ ਆ ਚਾਵਲ ਨਹੀਂ ਖਾਂਦੇ ਘਟੋਰ 3 ਕਿਲੋ ਆਟਾ ਰੋਜ਼ ਬੰਦਦਾ ਇਹ ਜੰਮੇ ਤੋਂ ਬਾਈ ਤੋਂ ਬਹੁਤ ਵੱਡਾ ਕੰਮ ਕਰ ਰਹੀ ਹੈ ਇੱਕ ਜਿਹੜੇ ਸਟਰੀਟ ਦਾ ਹਾਂ ਮੈਂ ਨਾ ਮੇਰਾ ਜਗਦੀਸ਼ ਸਿੰਘ ਵਾਲੀਆ ਜੀ ਤੇ ਇਹ ਕੰਮ ਕਰ ਰਿਹਾ ਬਹੁਤ ਵਧੀਆ ਹੈ ਪਹਿਲਾਂ ਮੈਂ ਵੀ ਮੈਂ ਵੀ ਇਹੀ ਕਰਦਾ ਕੰਮ ਮਤਲਬ ਕਿ ਤੇ ਮੈਂ 2 ਸਾਲ ਹੋ ਗਏ ਪਹਿਲਾਂ ਮੈਂ ਇੱਕ ਸ਼ਾਪ ਸੀਗੀ ਤੇ ਹੁਣ ਮੈਂ ਸ਼ਾਪ ਛੱਡ ਦਿੱਤੀ ਤੇ ਬੱਚੇ ਮਤਲਬ ਕਿ ਮੇਰੇ ਜਿਹੜੇ ਹੈਗੇ ਉਹ ਹੀ ਮਤਲਬ ਕਿ ਪੈਸੇ ਭੇਜਦੇ ਆ ਸਾਨੂੰ ਤੇ ਬਾਕੀ ਜਿੰਨੇ ਹੀ ਖਰਚੇ ਲੈਂਦੇ ਆ ਘੱਟ ਤੋਂ ਘੱਟ ਖਰਚ ਕੇ ਤੇ ਬਾਕੀ ਜਿੰਨੇ ਪੈਸੇ ਬਚ ਬਚ ਜਾਂਦੇ ਸਾਡੇ ਕੋਲ ਅਸੀਂ ਮਤਲਬ ਕਿ ਇਹਨਾਂ ਦੀ ਮਤਲਬ ਕਿ ਰੋਟੀ ਪਾਣੀ ਤੇ ਜਾਂ ਹੋਰ ਖਰਚਿਆਂ ਤੇ ਇਹਨਾਂ ਤੇ ਅਸੀਂ ਖਰਚ ਦਿੰਨੇ ਆ ਜੇਕਰ ਕਿਸੇ ਨੇ ਤੋਂ ਵੀ ਵੀਡੀਓ ਦੇਖ ਕੇ ਮਦਦ ਕਰਨੀ ਹੋਵੇ ਤਾਂ ਕਿਹੋ ਦਾ ਆਪ ਨਹੀਂ ਗਰਾਊਂਡ ਲੈਵਲ ਤੇ ਕੰਮ ਵਰਕ ਕਰਦਾ ਹੈ ਹਾਂਜੀ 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 ਤੋਂ ਵੀ ਮਦਦ ਕਰਨੀ ਹੋਵੇ ਤਾਂ ਉਹ ਕਿਵੇਂ ਕੰਟੈਕਟ ਕਰ ਸਕਦਾ ਤੁਹਾਨੂੰ ਕਿੱਥੇ ਮਿਲ ਸਕਦਾ ਆਪਣੇ ਸਾਈਟ ਤੇ ਆਪਣੀ ਸਾਈਟ ਦੇ ਤੇ ਤੁਸੀਂ ਗੂਗਲ ਦੇ ਤੇ ਆ ਭਰ ਲਓ ਐਨ ਜੀਓ ਦਾ ਨਾਂ ਭਰ ਲਓ ਡੌਗ ਹੈਲਪ ਐਂਡ ਕੇਅਰ ਸੁਸਾਇਟੀ ਫੀਸ ਕੋਡ ਦਾ ਫੀਸ ਕੋਡ ਨਾਂ ਹੀ ਭਰੋ ਪੂਰੇ ਪੂਰੇ ਕੱਲੀ ਡੋਗ ਐਂਡ ਹੈਲਪ ਐਂਡ ਕੇਅਰ ਸਟੱਡੀ ਭਰ ਲਿਆ ਗੂਗਲ ਤੇ ਫਿਰ ਵੀ ਆਪਣਾ ਆ ਗਿਆ ਜੀ ਕੋਈ ਨੰਬਰ ਵੀ ਹੈਗਾ ਜਿਹੜਾ ਤੁਸੀਂ ਹਾਂਜੀ ਹਾਂਜੀ ਕੀ ਨੰਬਰ ਹੈ ਜੀ ਕੰਟੈਕਟ ਲਾਈਨ 3885 12700 ਜੀ ਕੰਟੈਕਟ ਹਾਂਜੀ ਕਿਉਂਕਿ ਇੱਥੇ ਨਾਮ ਮੈਡਮ ਕੀ ਨਾਮ ਹੈ ਐ ਪਤਾ ਲੱਗਾ ਕਿ ਤੁਸੀਂ 350 ਦੇ ਕਰੀਬ ਆ ਜਿਹੜੇ ਸਪੀਰੀਟ ਡੌਗ ਦਾ ਉਹਨਾਂ ਦੀ ਜਿਹੜੀ ਸੇਵਾ ਕਰ ਰਹੇ ਹੋ ਹਾਂਜੀ ਕੀ ਕਰ ਰਹੇ ਨਹੀਂ ਬਸ ਸਾਰੇ ਬਸ ਐਸੀ ਇਹੀ ਕਹਿਣਾ ਚਾਹੁੰਨੇ ਆ ਕੀ ਮਤਲਬ ਚਲੋ ਜਿੰਨਾ ਤੱਕ ਇਹ ਮੇਰੀ ਵੀਡੀਓ ਪਹੁੰਚਦੀ ਹੈ ਉਹ ਵੱਧ ਤੋਂ ਵੱਧ ਸਾਡੀ ਹੈਲਪ ਕਰਨ ਵੀ ਅਸੀਂ ਇਹ ਜਿਹੜਾ ਸ਼ੈਲਟਰ ਬਣਾ ਸਕੀਏ ਤੇ ਜਿਹੜੇ ਬੱਚੇ ਬਿਮਾਰ ਹੈ گاਵਾ ਦਾ ਬਹੁਤ ਜ਼ਿਆਦਾ ਟ੍ਰੀਟਮੈਂਟ ਹੈ ਵੀ ਇਹ ਚ ਵੀ ਦੇਖ ਲੈਣਗੇ ਗਾਵਾਂ ਦਾ ਵੀ ਟ੍ਰੀਟਮੈਂਟ ਕਰਦੇ ਆਂ ਜਿਆਦਾ ਸੀਰੀਅਸ ਵਗੈਰਾ ਹੁੰਦੇ ਸਾਨੂੰ ਬਾਹਰ ਭੇਜਣੀਆਂ ਪੈਂਦੀਆਂ ਪਰ ਸਾਡੇ ਕੋਲੇ ਜਗ੍ਹਾ ਹੈ ਨਹੀਂ ਜੀ ਜੇ ਜਗ੍ਹਾ ਹੋਵੇ ਤਾਂ ਅਸੀਂ ਇੱਥੇ ਵੀ ਮਤਲਬ ਫਰੀਦਕੋਟ ਚ ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਇਹਨਾਂ ਨੂੰ ਰੱਖਣ ਵਾਸਤੇ ਪੋਸੀਬਲ ਮੇਰੇ ਮੇਰੇ ਕੋਲੇ ਬਹੁਤ ਫੋਨ ਆਉਂਦੇ ਆ ਕੱਲ ਵੀ ਆਏ ਇੱਕ ਬੱਚੇ ਦੋ ਬੱਚੇ ਨੇ ਉਹਨਾਂ ਦੀ ਮਦਰ ਮਰ ਗਈ ਤੇ ਤੁਸੀਂ ਮੈਂ ਕਿਹਾ ਵੀ ਮੈਂ ਰੱਖ ਨਹੀਂ ਸਕਦੀ ਹੈਗੀ ਕਿ ਮੇਰੇ ਕੋਲੇ ਜਗ੍ਹਾ ਹੈ ਨਹੀਂ ਜੀ ਠੀਕ ਹੈ ਜੀ ਤੇ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਮਜਬੂਰ ਹੋ ਜਾਨੀ ਆ ਕਿਉਂ ਮੇਰੇ ਕੋਲੇ ਜੀ ਰੱਖਣ ਨੂੰ ਜਗ੍ਹਾ ਨਹੀਂ ਬਸ ਮੈਂ ਇਹੀ ਬੇਨਤੀ ਕਰਦੀ ਆ ਵੀ ਜੀ ਮੇਰੇ ਵੱਧ ਤੋਂ ਵੱਧ ਹੈਲਪ ਕਰਨ ਤੇ ਮੈਂ ਜਗ੍ਹਾ ਬਣਾ ਸਕਾਂ ਇਹਨਾਂ ਵਾਸਤੇ ਸ਼ੈਲਟਰ ਬਣਾ ਸਕਾਂ ਤੇ ਵੱਧ ਤੋਂ ਵੱਧ ਇਹਨਾਂ ਦਾ ਹੋਰ ਟ੍ਰੀਟਮੈਂਟ ਵਧੀਆ ਤਰੀਕੇ ਨਾਲ ਹੋਰ ਬੱਚੇ ਜਿਹੜੇ ਗਾਹਾਂ ਦੀ ਗਾਹਾਂ ਈ ਮਾ ਉਹਨਾਂ ਦੀ ਵੀ ਮਦਦ ਕਰਸ ਮੈਡਮ ਤੁਸੀਂ ਇਸ ਕਿਤੇ ਨਾਲ ਜੁੜੇ ਕਿਵੇਂ ਆ ਕਿਉਂਕਿ ਘਰ ਦਾ ਤਾਂ ਆਪ ਦਾ ਕੰਮ ਹੀ ਨਹੀਂ ਜਿਹੜਾ ਨਹੀਂ ਬਸ ਸਰ ਮੈਂ ਇੰਨੇ ਸਾਲਾਂ ਤੋਂ ਬਸ ਹੁਣ ਮੈਂ ਲੜਕੀ ਮਤਲਬ ਮੇਰੇ ਨਾਲ ਜੁੜੀ ਹੈ ਤੇ ਨਹੀਂ ਇੰਨੇ ਸਾਲਾਂ ਤੋਂ ਮੈਂ ਖੁਦ ਆਪਣੇ ਘਰ ਦਾ ਕੰਮ ਵੀ ਸਮੇਟਦੀ ਸੀਗੀ ਤੇ ਮੈਂ ਇਨਾਂ ਦੀ ਵੀ ਹੈਲਪ ਕਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੇ ਹੁਣ ਇਸ ਟਾਈਮ ਤੇ ਜੀ ਹਸੀ ਹਸਬੰਡ ਵਾਈਫ ਹਾਂਜੀ ਕਿੰਨੇ ਬੱਚੇ ਦੋ ਨੇ ਜੀ ਉਹ ਕੈਨੇਡਾ ਨੇ ਹਾਂ ਜੀ ਪਰਿਵਾਰ ਪੂਰਾ ਸਾਥ ਦੇ ਹਾਂ ਜੀ ਹਾਂ ਜੀ ਬੱਚੇ ਵੀ ਮੇਰੇ ਪੂਰਾ ਭਾਈ ਮੇਰਾ ਛੋਟਾ ਬੇਟਾ ਪਹਿਲਾਂ ਕਰਦਾ ਸੀਗਾ ਫਿਰ ਮੈਂ 2020 ਤੋਂ ਮੈਂ ਖੁਦ ਤੇ ਹਸਬੰਦ ਨਾਲ ਆਣ ਲੱਗ ਪਈ ਜਿਵੇਂ ਹੁਣ ਇਹਨਾਂ ਦਾ 10 ਸਾਲ ਨੂੰ ਕਾਫੀ ਜਿਹੜੀਆਂ ਪ੍ਰੋਬਲਮਸ ਆ ਜਾਂਦੀਆਂ ਆ ਉਹਦੇ ਵਾਸਤੇ ਫਿਰ ਵੀ ਕੋਈ ਕਰਦੇ ਹਾਂ ਸਰ ਅਸੀਂ ਸਾਰਾ ਟ੍ਰੀਟਮੈਂਟ ਕਰਦੇ ਹਾਂ ਜਿਵੇਂ ਇਹਨਾਂ ਨੂੰ ਮਤਲਬ ਜੇ ਸਕਿਨ ਨੂੰ ਪ੍ਰੋਬਲਮ ਹੋ ਜਾਂਦੀ ਹੈ ਤੇ ਹੋਰ ਬਿਮਾਰ ਹੋ ਜਾਂਦੇ ਆ ਫਿਰ ਕਈ ਬੱਚੇ ਮਤਲਬ ਇੰਨੀ ਇਹੋ ਜੀ ਕੰਡੀਸ਼ਨ 'ਚ ਆ ਜਾਂਦੀ ਹੈ ਇੱਕ ਪਾਰਗੋ ਬਿਮਾਰੀ ਇਹਨਾਂ ਨੂੰ ਲੱਗ ਜਾਂਦੀ ਛੋਟੇ ਬੱਚਿਆਂ ਨੂੰ ਮੈਂ ਖੁਦ ਵੀ ਆਪਦੇ ਘਰੇ 5-5 ਜਦੋਂ ਠੀਕ ਹੋ ਜਾਂਦੇ ਐਕਸੀਡੈਂਟ ਦੇ ਵਿਹਾਂ ਦੇ ਲੱਕ ਟੁੱਟ ਜਾਂਦੇ ਨੇ ਛੋਟੇ ਬੱਚਿਆਂ ਦੇ ਉਹ ਵੀ ਇੱਥੇ ਬੱਚੇ ਹੈਗੇ ਨੇ ਜਿਹੜੇ ਇੱਕਦਮ ਵਧੀਆ ਤੁਰੇ ਫਿਰ ਮੈਡਮ ਕਿਹੜਾ ਕਿਹੜਾ ਖਾਣਾ ਇਹਨਾਂ ਨੂੰ ਕੁਝ ਥਿਆਰ ਕਰਕੇ ਦੇਣੇ ਔਰ ਕਿਵੇਂ ਤਿਆਰ ਕਰਦੇ ਕਿੰਨਾ ਟਾਈਮ ਲੱਗਦਾ ਇਹ ਸਰ ਦੇਖ ਲਓ ਅਸੀਂ 10 ਵਜੇ ਸ਼ੁਰੂ ਕਰਦੇ ਹਾਂ ਬਣਾਉਣਾ ਇਹ ਕਟੋਕਟ 11 11:30 ਵਜੇ ਤੱਕ ਤਿਆਰ ਹੁੰਦਾ ਜੀ ਫਿਰ ਉਸ ਤੋਂ ਬਾਅਦ ਠੰਡਾ ਕਰਨਾ ਪੈਂਦਾ ਸਾਰਾ ਕੁਝ ਕਰਕੇ ਫਿਰ ਸ਼ਾਮ ਨੂੰ 5 ਵਜੇ ਇਹ ਪੈਂਦਾ ਆਪਣੇ ਆਪਣੇ ਕਿੰਨਾ ਟਾਈਮ ਲੱਗ ਜਾਂਦਾ ਤੁਹਾਨੂੰ ਸਾਢੇ ਕਿੰਨੇ ਜਿਹੜੇ ਡਾਲ ਜਿਹਨਾਂ ਨੂੰ ਤੁਸੀਂ ਹਾਂਜੀ ਇਹ ਸਰ ਮੈਨੂੰ ਕਟੋਕਟ 2 ਦੇ ਬੰਦੇ ਨੇ ਮੇਰੇ ਠੀਕ ਹੈ ਜੀ ਤੇ ਹਾਂਜੀ ਤੇ ਬਾਕੀ ਦੁੱਧ ਵਗੈਰਾ ਹੁੰਦਾ 3 3 ਲੀਟਰ ਦੁੱਧ ਹੁੰਦਾ ਰੋਟੀ ਵਗੈਰਾ ਆਉਂਦੀ ਹੈ ਇਹਨਾਂ ਦੀ ਉਹ ਘਰੇ ਜਿਹੜੇ ਸਵੀ ਡੌਗ ਆ ਉਹ ਵੀ ਰੋਟੀ ਖਾਂਦੇ ਆ ਚਾਵਲ ਨਹੀਂ ਖਾਂਦੇ ਜੀ ਘਟੌਰ 3 ਕਿਲੋ ਆਟਾ ਰੋਜ਼ ਬੰਦ ਆ ਸਰ ਕਿੰਨੇ ਵਜੇ ਫਿਰ ਘਰੇ ਜਾਂਦੇ ਤੁਸੀਂ ਰਾਤ ਨੂੰ ਮੈਂ ਸਰ ਮੈਨੂੰ 10:30 ਤੋਂ 11:00 ਵਜੇ ਹਾਂਜੀ ਇਹ ਤਾਂ ਛੋਟੇ ਲੜਕੇ ਦੀ ਸਪੀਡ ਤੇ ਆਏ ਮੇਰੇ ਨਾਲ ਹੁੰਦਾ ਥੋੜਾ ਜਿਹਾ ਜਲਦੀ ਕਰਵਾ ਦਿੰਦੇ ਨੇ ਨਹੀਂ ਤਾਂ ਬਹੁਤ ਟਾਈਮ ਲੱਗ ਜਾਣਾ ਕਿਉਂ ਮੈਨੂੰ ਇਦਾਂ ਨਹੀਂ ਹੁੰਦਾ ਹੁੰਦਾ ਜੀ ਮੈਂ ਕਹਿੰਦਾ ਖਾਣਾ ਪਾ ਕੇ ਨਹੀਂ ਮੁੜਨਾ ਮੈਨੇ ਦੇਖਣਾ ਹੁੰਦਾ ਵੀ ਕੋਈ ਬੱਚਾ ਆਇਆ ਨਹੀਂ ਇਹ ਬਿਮਾਰ ਤਾਂ ਨਹੀਂ ਹੈਗਾ ਫਿਰ ਉਹਨੂੰ ਟ੍ਰੀਟਮੈਂਟ ਦੇਣਾ ਸਾਰਾ ਕੁਝ ਕਰਨਾ